ਹੈਪੀ ਦੱਸ ਹੁਣ ਕਿੱਦਾਂ ਕਰੀਏ, ਏਦਾਂ ਦੀ ਗੱਡੀ ਲਿਆਉਣੀ ਯਾਰ, ਉਹ ਵੀ ਵੱਡੀ।
ਇੱਕ ਕੰਮ ਕਰ ਸਕਦੇ।
ਕੀ?
ਕੜਸੀ ਵਾਲਾ ਬਾਬਾ।
ਕੜਛੀ ਵਾਲਾ ਬਾਬਾ?
ਹੂੰ।
ਉਤਲਾ ਵਾ ਹੈ ਨਹੀਂ ਕੋਈ ਆਪਣੇ ਕੋਲ ਰਾਂਸ?
ਨਾ, ਹੋਰ ਕੋਈ ਹੈਗਾ ਨਹੀਂ।
ਚੱਲ ਫਿਰ ਗੱਡੀ ਤੇ ਲਿਆਉਣੀ ਆ, ਆੜੀ ਭੰਨਣੀ ਆ।
ਚਲੋ ਫਿਰ।
ਚੱਲ।
ਆ ਵੇ ਸਾਧੂਆ, ਜੋਗੀਆਂ ਦਾ ਮੁਕਾਬਲਾ ਸੱਚੀ ਕਿੱਥੇ ਆ? ਬੈਲ ਕੀ ਵਜਾਉਣਾ ਆ ਤੇ ਟੁੱਟੀ ਪਈ ਆ।
ਉਹ ਕੌਣ ਆ?
ਹਾਏ ਵੇ ਬੂਹਾ ਲਾਏਗਾ?
ਕੌਣ ਆ?
ਐ ਜੋਗੀ ਆਏ ਨੇ ਬੱਚਾ, ਬੂਹਾ ਖੋਲੇਗਾ ਤੇ ਪਤਾ ਲੱਗੇਗਾ। ਕਿੱਥੇ ਆ ਇਹ? ਤੂੰ ਤੇ ਨਿੱਕਾ ਜਿਹਾ ਬਣਾ ਜੋਗੀਆਂ ਤੋਂ ਵੇ, ਸਿੱਪੀ ਵਾਲੇ ਬਾਬੇ ਆਏ ਨੇ ਪੁੱਤਰਾ।
ਮੈਂ ਕੀ ਕਰਾਂ?
ਇਹ ਜੋ ਬਾਬਿਆਂ ਨੂੰ ਕੁਝ ਪਾਏਗਾ ਤੇ ਅੱਗੇ ਜਾਏਗਾ, ਬੂਹਾ ਘਟਾਉਂਦਾ ਨਹੀਂ ਵੜਦੇ ਅੰਦਰ ਵੇ ਬੱਚਿਆ।
ਬਾਬੇ ਹੁਣ ਮੈਂ ਕੁੱਤੇ ਪਾ ਦਾਂ ਅੰਦਰ ਬੈਠੀ ਦੋ।
ਉਹ ਤੇਰੇ ਮੱਥੇ ਤੇ ਲਿਖਿਆ ਤੂੰ ਬਾਹਰ ਜਾਏਗਾ ਵੇ, ਪਰਨਾ ਤੇ ਚੁੱਕ ਮਾਸਾ।
ਖੜਨਾ ਮੈਨੂੰ ਕਿੰਨੇ ਆ?
ਤੇਰੇ ਘਰ ਦੇ ਖੜਨਗੇ ਬੱਚਾ।
ਮੇਰੇ ਘਰ ਦੇ ਨਹੀਂ ਖੜਨਾ, ਮੇਰੇ ਘਰ ਦੇ ਸਾਰੇ ਬਾਹਰ ਆ।
ਤੇ ਉਹੋ ਹੀ ਤੈਨੂੰ ਖੜਨਗੇ ਬੱਚੇ, ਅੰਤਰਜਾਮੀ ਨੇ, ਮੈਨੂੰ ਪਤਾ ਲੱਗ ਗਿਆ ਸੀ। ਤੇਰੇ ਮੱਥੇ ਦੀਆਂ ਲਕੀਰਾਂ ਦੱਸਦੀਆਂ ਨੇ ਪੁੱਤਰਾ ਤੂੰ ਬਾਹਰ ਜਾਏਗਾ।
ਏ ਤੂੰ ਤੇ ਕਰਨ ਕੀ ਆਇਆ ਏ, ਇਹ ਵੀ ਦੱਸ।
ਅਸੀਂ ਪੁੱਤ ਬਾਬੇ ਆ, ਕੋਈ ਦਾਨ ਪਾਓ, ਆਟਾ ਪਾਓ, ਚੌਲ ਪਾਓ, ਰੋਟੀ ਪਾਓ, ਕੋਈ ਚਾਹ ਪਿਆਓ।
ਹਾਂ, ਤੂੰ ਮੈਨੂੰ ਫੁੱਲੀਆਂ ਪਾਈ ਜਾ।
ਕੋਈ ਪੁੱਤਰਾ।
ਤੇਰੀ ਡਰੈਸ ਕਿੱਥੇ ਆ?
ਇਹ ਮੇਰਾ ਨਾਲ ਚੀਫ ਗੈਸਟ ਆ, ਪ੍ਰਾਹੁਣਾ ਆਇਆ ਮੇਰੇ ਨਾਲ, ਇਹਨੂੰ ਮੈਂ ਕਿਹਾ ਤੈਨੂੰ ਘੁਮਾ ਕੇ ਲਿਆਉਣਾ ਵਾ।
ਅੱਛਾ। ਆ ਤੇ ਇਹਨੂੰ ਖੜ ਹਿਮਾਲਿਆ ਵੱਲ ਇੱਧਰ ਕੀ ਆ?
ਹਿਮਾਲਿਆ ਵੱਲ ਪੈਸੇ ਬਹੁਤ ਲੱਗਦੇ ਨੇ ਬੱਚਾ, ਉੱਥੇ ਕੀ ਬ- ਸੰਤਾਂ ਤੋਂ ਸਭ ਕੁਝ ਹੁੰਦਾ, ਬੜਾ ਕੁਝ ਪਿਆ ਜੇ ਲਿਆਉਣ ਵਾਲਾ।
ਤੇ ਸੰਤਾਂ ਤੋਂ ਤੇ ਸਭ ਕੁਝ ਹੁੰਦਾ। ਚੱਲ ਫਿਰ ਮੇਰੀ ਗੱਲ ਸੁਣ।
ਸੁਣਾ ਫਿਰ ਗੱਲ ਤੂੰ ਬੱਚਾ।
ਆ ਮੇਰਾ ਹੱਥ ਵੇਖ।
ਹੱਥ ਤੇਰਾ ਮਿੱਟੀ ਨਾਲ ਭਰਿਆ, ਇਹਦਾ ਕੀ ਵੇਖਾਂ?
ਹੁਣ ਵੇਖ।
ਆ ਥੁੱਕ ਦਾ ਕੀ ਗੱਲ, ਚਿੱਟਾ ਹੋ ਗਿਆ?
ਨਹੀਂ, ਲੀਕਾਂ ਵੇ ਲੀਕਾਂ ਆਏ ਬਾਬਾ, ਹੱਥਾਂ 'ਚ ਲੀਕਾਂ ਵੇ, ਕੀ ਲਿਖਿਆ ਹੈ?
ਬੱਚ ਲੀਕਾਂ ਪੁੱਤ ਤੇਰੀਆਂ ਕੱਚੀਆਂ ਕੱਚੀਆਂ ਮਿਟ ਗਈਆਂ ਵਾ ਬੱਚਾ।
ਤੇ ਪੱਕੀਆਂ ਪੱਕੀਆਂ ਵੇਖ ਲਾ।
ਪੱਕੀਆਂ ਪੱਕੀਆਂ ਦੇ ਪੁੱਤ ਰੋਡ ਤੋਂ ਬਾਹਰ ਹੀ ਜਾਣ ਡੀਆਂ ਵਾ, ਤੂੰ ਬਾਹਰ ਹੀ ਜਾਏਂਗਾ।
ਅੱਛਾ, ਠੀਕ ਆ।
ਇਹ ਬਾਬਿਆਂ ਨੇ ਜਿਹੜਾ ਤੈਨੂੰ ਵਰਦਾਨ ਦੇਤਾ ਫੇਰ ਨਹੀਂ ਹੁੰਦਾ। ਕੜਛੀ ਵਾਲੇ ਬਾਬੇ, ਸਿੱਪੇ ਵਾਲੇ ਬਾਬੇ, ਜੈ ਬਾਬਿਆਂ।
ਜੈ ਫਿਰ ਜੈ।
ਵੇ ਕਿੱਥੇ ਚਲ ਗਿਆ ਵਾਂ?
ਦੱਸ ਫਿਰ।
ਓਏ ਆ ਜਾ ਬਾ ਪੁੱਤਰਾ, ਕੋਈ ਚੌਲ ਪਾ, ਆਟਾ ਪਾ, ਬਹਿ।
ਮੈਂ ਲਾਹਨਤਾਂ ਪਾਉਣੀਆਂ ਤੈਨੂੰ।
ਉਹ ਤੇਰਾ ਮੈਂ ਕੜਛੀ ਮਾਰੂੰ ਸਿਰ 'ਚ, ਬਹਿ ਜਾ।
ਬਾਬਾ, ਇਹ ਤੇ ਸੱਪ ਪਾਇਆ ਈ।
ਸੱਪ ਪਾਇਆ ਪੁੱਤ।
ਦਿਖਾ ਹਾਂ, ਤੈਨੂੰ ਠੰਡ ਲੱਗਦੀ ਆ।
ਵਿਖਾਈ ਦਾ ਨਹੀਂ ਆ, ਪਹਿਲਾਂ ਦਾਨ ਤੇ ਪਾ।
ਦਾਨ ਕੀ ਪਾਵਾਂ?
ਠੰਡ ਨੀ ਉਹਨੂੰ ਲੱਗਦੀ, ਕੋਟੀ ਪਾਈ ਆ ਤੇਰੇ ਨੂੰ ਮਹਿੰਗੀ।
ਚੱਲ ਦਿਖਾ ਸੀ, ਕੱਢ ਬਾਹਰ।
ਨਹੀਂ ਬਾਹਰ ਕੱਢੀ ਦਾ, ਜੇ ਤੈਨੂੰ ਕਹਿਤਾ ਪਹਿਲਾਂ ਦਾਨ ਤੇ ਪਾ ਬਾਬਿਆਂ ਨੂੰ।
ਉਹਨਾਂ ਵਾ।
ਕੀ ਪਾਵਾਂ?
ਚੌਲ ਪਾ, ਆਟਾ ਪਾ, ਮੱਕੀ ਦਾ ਆਟਾ ਪਾ, ਰੋਟੀਆਂ ਪਾ, ਦਹੀਂ ਪਾ, ਦੁੱਧ ਪਾ, ਖੰਡ ਪਾ, ਬਾਬਿਆਂ ਨੂੰ ਪੈਸੇ ਦੇ। ਉਹ ਤੇ ਬਾਬਿਆਂ ਨੂੰ ਤਾਂ ਐਵੇਂ ਜਾਣਦਾ, ਪੱਚੀ ਸਾਲ ਦੀ ਤਪੱਸਿਆ ਕੀਤੀ ਆ, ਐਵੇਂ ਨੀ ਬਾਬੇ ਬਣੇ।
ਤੇ ਪੱਚੀ ਸਾਲ ਪੱਚੀ ਸਾਲ ਚ ਸਿੱਖਿਆ ਕੀ ਉਹ?
ਸਿੱਖਿਆ ਮੈਂ ਪੁੱਤ ਤੈਨੂੰ ਕੀ ਦੱਸਾਂ, ਇਹ ਜੋਗੀ ਆ, ਨੱਤੀਆਂ ਐਵੇਂ ਨੀ ਪਾਈਆਂ ਪੁੱਤ, ਨੱਤੀਆਂ ਵੀ ਕਿਸੇ ਕੁਰਬਾਨੀ ਕਰਕੇ ਪੈਂਦੀਆਂ ਨੇ।
ਬੁੱਢੀ ਬਣਨ ਦਾ ਸ਼ੌਂਕ ਹੀ ਤਦ ਪਾਈਆਂ।
ਵੇ ਤੈਨੂੰ ਨਾ ਮੈਂ ਕਿਹਾ ਬਾਬਿਆਂ ਨੂੰ ਨਾ ਮਾੜਾ ਬੋਲ, ਨਾ ਮਾੜਾ ਬੋਲ। ਆਟਾ ਪਾ, ਚੌਲ ਪਾ, ਰੋਟੀ ਪਾ, ਕਣਕ ਪਾ, ਝੋਨਾ ਪਾ, ਖੰਡ ਪਾ। ਲਿਆ ਪੁੱਤਰਾ, ਲਿਆ ਮੇਰਾ ਪੁੱਤ।
ਇੰਨਾ ਕੁ ਪਾਉਣਾ ਕਿੱਥੇ ਸੀ?
ਪੁੱਤਾ ਬਾਬਿਆਂ ਝੋਲੀ ਲਿਆਂਦੀ ਆ।
ਬਾਬੇ ਨੇ ਝੋਲੀ ਚ ਖੂਹ ਪੱਟਿਆ ਜਿੰਨਾ ਕੁ ਮੰਗੀ ਜਾਂਦਾ।
ਇਹ ਪੁੱਤ ਪੈ ਜਾਣਾ ਵਾ, ਆਵੇ ਦੋ ਦੋ ਝੋਲੀਆਂ ਵਾ, ਇੱਕ ਖੰਡ ਪਾ, ਜੋ ਮਰਜ਼ੀ ਪਾ।
ਖੰਡ ਤੇ ਮੇਰੇ ਤੋਂ ਆਪ ਨਹੀਂ ਹੈਗੀ ਘਰੇ।
ਤੂੰ ਨੰਗ ਆ?
ਆਹੋ।
ਮੇਰਾ ਪੁੱਤ ਲਿਆ, ਚੌਲ ਪਾ, ਆਟਾ ਪਾ, ਖੰਡ ਪਾ, ਮੱਟੀ ਪਾ।
ਚੌਲ ਨਹੀਂ ਹੈਗੇ।
ਕੀ ਲਿਆਂਦਾ ਫਿਰ?
ਕਿਲੋ ਆਟਾ ਹੀ ਸ਼ਾਮਾਂ ਦਾ ਮੇਰੇ ਜੋਗਾ ਹੀ।
ਪੁੱਤ ਤੈਨੂੰ ਦੱਸਿਆ ਬਾਬਿਆਂ ਪੱਚੀ ਸਾਲ ਤਪੱਸਿਆ ਕੀਤੀ, ਪੱਚੀ ਸਾਲ,
ਤੇ ਦੋ ਤਿੰਨ ਸਾਲ ਸਕੂਲੇ ਵੀ ਲਾ ਲੈਂਦਾ।
ਠੀਕ ਆ? ਪੁੱਤ ਮੈਨੂੰ ਲੱਗਦਾ ਤੂੰ ਵਾਹਵਾ ਪੜਿਆ ਵਾ, ਵਾਹਵਾ ਪੜਿਆ ਲੱਗਦਾ ਤੂੰ ਮੈਨੂੰ।
ਹਾਂ। ਪੰਜਵੀਂ ਕੀਤੀ ਦੋ ਵਾਰੀ।
ਕਿੰਨੀ?
ਦੋ ਵਾਰੀ ਪੰਜ- ਪੰਜਵੀਂ।
ਪੰਜਵੀਂ। ਇੱਕੋ ਕਲਾਸ ਚ ਯਾਰ ਤੈਨੂੰ ਘਸੀੜਿਆ ਤਾਂ ਹੀ ਤੇਰਾ ਮੂੰਹ ਐਡਾ ਕੁ ਰਹਿ ਗਿਆ ਹਨਾ?
ਅੱਛਾ। ਹਾਂ।
ਮੈਨੂੰ ਲੱਗਦੇ ਆ ਲੱਛਣ ਜੇ। ਤਾਂ ਵੀ ਬੋਲ ਪਾ ਕੁਝ, ਬਾਬਿਆਂ ਨਾਲ ਆਇਆ, ਪ੍ਰਾਹੁਣਾ ਆਇਆ, ਭਾਵੇਂ ਜਿੱਦਾਂ ਮਰਜ਼ੀ ਆਇਆ ਵਾਂ।
ਬਾਬਾ ਤੇਰੀ ਭਵਿੱਖਬਾਣੀ ਕਰਾਂ, ਮੰਨੇਗਾ ਬਾਬਿਆਂ ਨੂੰ?
ਦੱਸ ਫਿਰ।
ਜੇ ਤੂੰ ਹੋਰ ਕਿਹਦੇ ਘਰ ਗਿਆ ਤੈਨੂੰ ਛੱਤਰ ਪੈਣੇ।
ਮੈਨੂੰ ਛੱਤਰ?
ਹਾਂ। ਦਸਾਂ ਮਿੰਟਾਂ 'ਚ ਤੇਰਾ ਮੂੰਹ ਲਾਲ ਹੋ ਜਾਣਾ, ਮੈਂ ਤੈਨੂੰ ਭਵਿੱਖਬਾਣੀ ਕਰਕੇ ਦੱਸਦਾ ਹੀ।
ਉਹ ਪੁੱਤ ਪਰਨਾ ਗਾੜੀ ਕਰਾਂਗਾ ਤਾਂ ਲਾਲ ਹੋਣਾ ਵਾ, ਤੈਨੂੰ ਕੀ ਪਤਾ ਬਾਬਿਆਂ ਦੀ ਅੰਤਰਜਾਮੀ ਦਾ ਵੇ? ਤੂੰ ਐਵੇਂ ਜਾਣਦਾ ਬਾਬਿਆਂ ਨੂੰ।
ਹੋਰ ਕਿਵੇਂ ਜਾਣਦਾ?
ਪੱਚੀ ਸਾਲ ਤਪੱਸਿਆ ਕੀਤੀ ਬਾਬਿਆਂ ਨੇ।
ਮੈਨੂੰ ਪੁੱਛ ਕੇ ਕੀਤੀ?
ਤੇਰੀ ਮਾਸੀ ਨੂੰ ਪੁੱਛ ਕੇ ਕਰਨੀ ਹੁਣ ਮੈਂ।
ਲੈ ਹੱਦ ਹੋਈ ਆ, ਤੂੰ ਤੇ ਔਖਾ ਹੀ ਹੋਈ ਜਾਂਦਾ।
ਉਹ ਚਾਹ ਕੋ ਚਾਹ ਤੇ ਪਿਆ ਮੇਰਾ ਪੁੱਤਰ।
ਚਾਹ ਤੇ ਮੈਂ ਆਪ ਨਹੀਂ ਪੀਤੀ ਸਵੇਰ ਦੀ।
ਤੈਨੂੰ ਪੁੱਛੀ ਨੂੰ ਨਹੀਂ ਕਰਦਿਆਂ ਜੀ, ਵਾਹਵਾ ਹੀ ਲੱਗਦੇ ਘਰ ਚ।
ਆਹੋ ਵਾਹਵਾ ਹੀ ਆ।
ਤੇਰਾ ਵਿਆਹ ਹੋਇਆ ਪੁੱਤਰਾ?
ਨਾ।
ਹੋਣਾ ਵੀ ਨਹੀਂ ਆ।
ਕਿਉਂ?
ਜਿੰਨਾ ਚਿਰ ਬਾਬੇ ਨੀ ਤੈਨੂੰ ਆਂਦੇ। ਇਹ ਬਾਬਿਆਂ ਨੂੰ ਦਾਨ ਪਾਏਗਾ ਤੇ ਵਿਆਹ ਤੇਰਾ ਪੰਜਾਂ ਮਹੀਨਿਆਂ ਚ ਕਰਾ ਦਿਆਂਗੇ।
ਕਿਉਂ ਬਾ
ਹੋਰ ਦੱਸ ਗਈਆਂ ਨਾ ਬਾਬਿਆਂ ਨੂੰ।
ਫਿਰ ਮੰਨੇਗਾ ਬਾਬਿਆਂ ਨੂੰ?
ਬਾਬਾ ਮੈਰਿਜ ਬਿਊਰੋ ਵਾਲੇ ਨੂੰ ਲੱਗਾ।
ਆ ਪੁੱਤ ਬਾਬਿਆਂ ਦੀਆਂ ਕੁੰਡੀਆਂ ਬੜੀਆਂ ਥਾਵਾਂ ਤੇ ਆ, ਤੂੰ ਗੱਲ ਕਰ, ਬਾਹਰ ਜਾਣਾ ਉੱਥੇ ਵੀ ਕੁੰਡੀ ਹੈਗੀ ਆ ਆਪਣੀ।
ਕਿਤੇ ਆਪਣੀ ਵੀ ਫਸਾ ਨਿਕਲ ਇੱਥੋਂ।
ਐਵੇਂ ਨਾ ਜਾਣੀ ਬਾਬਿਆਂ ਨੂੰ, ਮੇਰੀ ਕੁੰਡੀ ਇੱਕੋ ਥਾਂ ਫਸੀ, ਉਹ ਨੀਲੀ ਛੱਤ ਵਾਲੇ ਨੇ ਫਸਾਈ ਪੱਕੀ।
ਠੀਕ ਆ।
ਤੈਨੂੰ ਮੈਂ ਗੱਲ ਦੱਸੀ ਸੱਚੀ, ਐਵੇਂ ਨੀ ਜਾਣਦਾ ਤੂੰ ਬਾਬੇ ਕੜਛੀ ਵਾਲਿਆਂ ਨੂੰ।
ਠੀਕ ਆ। ਬਾਬਾ ਕੜਛੀ ਕਾਹਤੋਂ ਰੱਖੀ ਆ? ਪਤੀਲੇ 'ਚ ਕੁੱਕੜ।
ਇਹ ਤੇਰੇ ਵਰਗੇ ਦਾ ਨੱਕ ਵੱਢ ਦੇਈਦਾ ਜਿਹੜਾ ਕੋਈ ਮਾੜਾ ਬੱਲੇ ਬਾਬਿਆਂ ਨੂੰ।
ਮੈਂ ਤਾਂ ਸੁਣਿਆ ਸ਼ਾਮਾਂ ਨੂੰ ਕੁੱਕੜ ਬਣਾਉਣਾ ਇਹਦੇ ਨਾਲ।
ਤੇ ਪੁੱਤ ਕੁੱਕੜ ਕਿਹੜਾ ਐ ਪੈਂਦਾ, ਕੁੱਕੜ ਐ ਹੀ ਪਾਈਦਾ। ਆਹ ਕੁੱਕੜ ਤੋਂ ਯਾਦ ਆ ਗਿਆ ਮੈਨੂੰ ਕੋ।
ਕੀ ਆ ਗਿਆ?
ਤੈਨੂੰ ਕਾ ਦੱਸਿਆ, ਤੂੰ ਦਾਨ ਪਾ ਬਾਬਿਆਂ ਨੂੰ।
ਦਾਲ ਮੈਂ ਪਾ ਦੂੰਗਾ। ਬਾਬਾ ਜੀ ਤੂੰ ਦੱਸ, ਪੈਸੇ ਨਹੀਂ ਟਿਕਦੇ ਹੱਥ 'ਚ।
ਹੈਂ?
ਹੱਥ 'ਚ ਪੈਸੇ ਨਹੀਂ ਟਿਕਦੇ।
ਗੂੰਦਲਾ
ਨਹੀਂ ਹੈਗੀ ਫੈਵੀਕਵਿਕ ਲਾਓ।
ਚੱਲ ਉਹ ਤੇ ਚੱਲ ਠੀਕ ਆ।
ਠੀਕ ਕੀ ਆ, ਤੇਰਾ ਮੂੰਹ ਤਾਂ ਲੱਗਦਾ ਤੂੰ ਬਿਮਾਰ ਆ।
ਬਾਬਾ, ਖਾ ਖਾਤੇ ਖਾਲੀ ਰਹਿੰਦੇ ਆ।
ਖਾਤੇ ਪੁੱਤ ਖਾਲੀ ਰਹਿਣੇ ਆ ਜਦੋਂ ਐਫ ਡੀਆਂ ਕਰਾਈਆਂ ਨਹੀਂ।
ਕਿਉਂ? ਇਹ ਵੀ ਗੱਲ ਹੋ ਜਾਂਦੀ ਹੈ।
ਇਹ ਵੀ ਹੁੰਦੀ ਪੁੱਤ, ਐਵੇਂ ਹੀ ਆਂਦਾ ਬਾਬਿਆਂ ਨੂੰ ਕਿਤੇ ਤੂੰ।
ਠੀਕ ਆ ਠੀਕ ਆ। ਤੇ ਬਾਬਾ, ਸੰਦ ਨਹੀਂ ਕੋਈ ਬਣਦਾ ਘਰੇ ਸਾਡਾ।
ਹੈਂ?
ਆਹੋ, ਜਿਹੜੀ ਚੀਜ਼ ਲਈ ਉਹ ਵਿਕ ਜਾਂਦੀ।
ਇੰਨੇ ਸੰਦ ਤੇ ਤੂੰ ਲਾਏ ਘਰੇ, ਹੋਰ ਮੈਨੂੰ ਬਣਾਉਣਾ ਈ? ਹੋਰ ਕੀ ਆਨਾ, ਤੇਰੀ ਆਪਣੀ ਕੰਪਨੀ ਆ ਟਾਟਾ ਵਾਲਿਆਂ ਨਾਲ?
ਉਹ ਸ਼ਰਮ,
ਹਾਂਜੀ,
ਉਹ ਤੂੰ ਤੇ ਔਖਾ ਹੀ ਹੋ ਗਿਆ, ਮੈਂ ਕਹਿਣ ਡਿਆ ਵਾਂ।
ਐਵੇਂ ਹੀ ਜਾਣਦਾ ਬਾਬੇ ਨੂੰ।
ਯਾਰ ਬਾਬਾ, ਦੁਖੀ ਬੜਾ ਹੀ ਮੈਂ ਘਰੇ।
ਤੂੰ ਉਹਨਾਂ ਚਿਰ ਦੁਖੀ ਰਹਿਣਾ ਜਿੰਨਾ ਚਿਰ ਬਾਬੇ ਨੂੰ ਕੁਛ ਨਹੀਂ ਪਾਉਂਦਾ ਤੂੰ। ਤੈਨੂੰ ਮੈਂ ਦੱਸਾਂ,
ਬਾਬਿਆਂ ਨੂੰ ਮੈਂ ਲਾਹਨਤਾਂ ਪਾਉਣ ਤੇ ਡਿਆ ਵਾਂ, ਸੁਣ ਤੇ ਲੈ ਮੇਰੀ।
ਹੈ ਮਰ ਜਾਣ ਤੇਰੇ ਨੂੰ ਰੱਖਣ ਵਾਲੇ।
ਮੈਨੂੰ ਰੱਖਣ ਵਾਲੇ ਕਿਤੇ ਮਰਨਗੇ, ਉਹਨਾਂ ਕਿਹੜਾ ਮੈਨੂੰ ਬੰਨ ਕੇ ਰੱਖਿਆ।
ਹੱਸੀ ਜਾਨਾ ਖੋਤੇ ਆ ਜਿਆ ਕੋ ਪਾ ਬਾਬਿਆਂ ਨੂੰ।
ਮੇਰੀ ਸੁਣ ਗੱਲ।
ਨਹੀਂ ਸੁਣਨੀ ਬਾਬਿਆਂ ਦੀ ਸੁਣ, ਤੂੰ ਦਾਨ ਪਾ, ਨਹੀਂ ਤਾਂ ਜਾਈਏ।
ਯਾਰ, ਕੋਈ ਕੋਈ ਉਪਾ ਕੋਈ ਉਪਾਅ ਦੱਸ ਯਾਰ, ਡੰਗਰ ਸਾਡੇ ਦੁੱਧ ਨਹੀਂ ਦਿੰਦੇ।
ਡੰਗਰ ਨਹੀਂ ਤੇਰੇ ਦੁੱਧ ਦਿੰਦੇ।
ਹੂੰ, ਦੱਸ।
ਸੁਣ ਮੇਰੀ, ਦੋ ਲਈ ਸ਼ਕਰਗੰਦੀਆਂ, ਤਿੰਨ ਲਈ ਆਲੂ, ਆਪ ਖਾ ਲਈ।
ਅੱਛਾ। ਅੱਛਾ। ਕਿਉਂ?
ਕੰਮ ਕਰੇਗਾ ਤਾਂ ਪੱਠੇ ਪਾਏਗਾ ਤਾਂ ਦੁੱਧ ਦੇਣਗੇ।
ਅੱਛਾ, ਠੀਕ ਆ।
ਮੰਨੇਗਾ ਬਾਬਿਆਂ ਨੂੰ?
ਬਾਬਾ, ਤੂੰ ਪੱਠੇ ਪਾ ਹਾਂ। ਮੈਂ
ਲੈ ਮੈਂ ਪੱਠੇ ਪਾਵਾਂ, ਮੇਰੀਆਂ ਨੇ ਘਰ ਬੱਝੀਆਂ ਭੁੱਖੀਆਂ ਮਰਨੀਆਂ। ਮੰਨੇਗਾ ਬਾਬਿਆਂ ਨੂੰ?
ਮੰਨਾਂਗਾ, ਪਾ ਤੇ ਸਹੀ।
ਐਵੇਂ ਬਾਬਿਆਂ ਨੂੰ ਮਾੜਾ ਨਹੀਂ ਕਹੀਦਾ, ਤੇਰਾ ਨੱਕ ਫੇਰ ਦੇਣਾ ਮੈਂ ਕੜਛੀ ਮਾਰ ਕੇ।
ਪਿੱਛੇ ਹੋ ਜਾ, ਮੇਰੇ ਤੇ ਹੀ ਚੜੀ ਜਾਂਦਾ ਏ।
ਆ ਤੇਰੇ ਤੇ ਹੀ ਚੜਨਾ, ਤੂੰ ਮੇਰੇ ਤੇ ਖਾਣ ਪੀਣ ਸਾਰਾ ਕੁਝ ਲੈ ਕੇ ਚੜਿਆ ਵਾ।
ਮੇਰੀ ਸੁਣ ਗੱਲ।
ਸੁਣਾਇਆ।
ਉਹ ਤੇ ਯਾਰ ਤੇਰੀ ਗੱਲ ਮੈਂ ਮੰਨਦਾ ਵਾਂ ਯਾਰ, ਹੁਣ ਕੀ ਕਰੀਏ?
ਕਿੱਦਾਂ ਕਰੀਏ ਦੱਸ, ਕੀ ਕਰਨਾ ਕੀ ਦੱਸ।
ਕੰਮ ਕਾਰ ਨਹੀਂ ਸੈੱਟ ਹੁੰਦਾ।
ਕੰਮ ਕਰ, ਤੈਨੂੰ ਮੈਂ ਦੱਸਦਾ।
ਹੂੰ।
ਦੋ ਲਈ ਨਿੰਬੂ, ਦੋ ਨਿੰਬੂ, ਦੋ ਨਿੰਬੂ ਲੈਣੇ ਨਾ, ਬਸ ਬਸ।
ਦੋ ਨਿੰਬੂ। ਹਾਂ, ਨਿਚੋੜ ਕੇ ਪੀ ਜਾ।
ਇਹ ਇਸੇ ਕਰਕੇ ਤੂੰ ਗਾਂਹ ਨਹੀਂ ਵਧਣ ਡਿਆ।
ਹਾਂ, ਦੱਸ ਦੱਸ ਅੱਗੇ।
ਜਿਹੜੇ ਤੂੰ ਸੰਤਾਂ ਦੀ ਗੱਲ ਟੋਕਦਾ ਨਾ, ਇਸੇ ਕਰਕੇ ਗਾਂਹ ਨਹੀਂ ਵਧਦਾ ਤੂੰ।
ਨਹੀਂ ਨਹੀਂ ਟੋਕਦਾ ਭਰਾ।
ਐਵੇਂ ਸੰਗਤ, ਦੋ ਲਈ ਨਿੰਬੂ, ਦੋ ਛੁਹਾਰੇ, ਹਨਾ?
ਦੋ ਨਿੰਬੂ, ਦੋ ਛੁਹਾਰੇ। ਹਾਂ, ਤੇਰੇ ਵਰਗੇ ਮਰਨ ਕੁਆਰੇ। ਨਹੀਂ, ਬੋਲ ਬਾਬਾ ਜੀ, ਬੋਲੋ।
ਤੂੰ ਵੀ ਕੁਵਾਰਾ ਹੀ ਮਰੇਗਾ। ਮੈਂ ਕਹਿੰਦਾ ਮੈਂ ਪਾਣੀ ਵਾਰ ਦੇਣਾ ਤੇਰੇ ਉੱਤੋਂ ਦੀ, ਸਾਰੀ ਉਮਰ ਤੇਰਾ ਵਿਆਹ ਨਹੀਂ ਹੋਣਾ, ਤੇਰੇ ਬੱਚੇ ਰੋਣਗੇ ਵੀ ਮੈਂ ਪਾਪਾ ਕਿਹਦੇ ਘਰੇ ਹੋਇਆ।
ਨਾ ਨਾ ਨਾ। ਨਾ ਬਾਬਾ।
ਸਮਝ ਲੱਗ ਗਈ ਨਾ?
ਯਾਰ, ਜਦੋਂ ਵਿਆਹ ਨਹੀਂ ਹੋਣਾ, ਬੱਚੇ ਕਿੱਥੋਂ ਰੋਣਗੇ ਦੂਜਾ ਘਰ?
ਏਦਾਂ ਹੀ ਰੋਣਗੇ ਨਾ, ਤੈਨੂੰ ਸਮਝ ਲੱਗ ਗਈ ਕਿੱਥੋਂ ਰੋਣਗੇ।
ਚੱਲ ਠੀਕ ਆ, ਤੂੰ ਦੱਸ।
ਦੋ ਲਈ ਛੁਹਾਰੇ, ਦੋ ਲਈ ਨਿੰਬੂ, ਨਿੰਬੂ ਲੈ ਕੇ ਦੋ ਲਈ ਲੌਂਗ, ਦੋ ਲਾਚੀਆਂ।
ਹਾਂ। ਨਿੰਬੂ। ਦੋ ਲੌਂਗ। ਦੋ ਲਾਚੀਆਂ।
ਤੇਰੀ ਕੋਠੀ ਪੈਣ ਡਈ ਆ ਨਾ, ਮੰਨੇਗਾ ਬਾਬਿਆਂ ਨੂੰ?
ਹਾਂ, ਪੈਂਦੀ ਹੈ।
ਉਹ ਜਿਹੜੀ ਨੀਂਹ ਜਿਹੜੀ ਪਈ ਆ ਨਾ, ਨੀਂਹ ਜਿਹੜੀ ਦੱਬੀ ਤੁਸੀਂ, ਪੁੱਟ ਕੇ ਦੋਹਰੇ ਰੱਖ ਦੀ ਥੱਲੇ।
ਮੰਨਦਾ, ਸਾਹਮਣੇ ਤੇ ਮਿਸਤਰੀ ਲੱਗੇ। ਹਾਂਜੀ। ਹੂੰ।
ਨਾ ਕੋਈ ਵੀ ਕੰਮ ਨੇਪਰੇ ਚੜੂ ਤਾਂ ਮੇਰੇ ਕੋ ਆ ਜੀ। ਮੰਨੇਗਾ ਬਾਬਿਆਂ ਨੂੰ?
ਨਹੀਂ ਪੁੱਟਾਂ ਕਿਹੜੀ, ਸਾਰੀ ਤਾਂ ਕੋਠੀ ਪੈ ਗਈ ਹੁਣ।
ਨੀ ਪੁੱਤ, ਐਵੇਂ ਨਾ ਬਾਬਿਆਂ ਨੂੰ ਫੁੱਦੂ ਬਣਾ। ਬਾਬੇ ਤੈਨੂੰ ਦੱਸੀ ਜਾਂਦੇ ਆ ਵੀ ਪਹਿਲੀ ਤੇਰੀ ਨੀਂਹ ਪੁੱਟੀ ਆ, ਅਗਲੇ ਗੇਟ ਵਾਲੀ ਨੀਂਹ ਪੁੱਟਣ ਵਾਲੀ ਪਈ, ਉਹਦੇ ਥੱਲੇ ਨੱਪਦੀ।
ਅੱਛਾ।
ਜੇ ਤੇਰੇ ਕੋਈ ਵੀ ਮੁਸੀਬਤ ਆ ਜੇ, ਫੜ ਲਈ ਬਾਬਿਆਂ ਨੂੰ।
ਬਾਬਾ ਨੱਪਦਾ? ਬਾਬੇ ਨੂੰ ਨੱਪਦਾ ਨਹੀਂ ਥੱਲੇ?
ਉਹ ਕੰਜਰਾ ਜਿਹੜੇ ਤੈਨੂੰ ਮੈਂ ਜੜੀ ਬੂਟੀਆਂ ਦੱਸੀਆਂ, ਉਹ ਨੱਪੀ।
ਅੱਛਾ ਅੱਛਾ, ਉਹ ਠੀਕ ਹੈ ਠੀਕ ਹੈ। ਮੇਰੀ ਕੀ ਸੁਣ ਗੱਲ ਬਾਬਾ।
ਸੁਣਾ ਬਾਬਿਆਂ ਨੂੰ।
ਯਾਰ, ਮੇਰਾ ਜੀ ਕਰਦਾ ਨਵੀਂ ਗੱਡੀ ਲਵਾਂ, ਤੂੰ ਦੱਸ ਗੱਡੀ ਕਦੋਂ ਆਊਗੀ ਮੇਰੇ ਹੱਥ?
ਗੱਡੀ ਪਰ ਤੁਹਾਡੇ ਘਰੇ ਪਰਸੋਂ ਆਏਗੀ, ਪਰ ਤੇਰੇ ਘਰੇ ਨਹੀਂ ਆਏਗੀ, ਤੇਰੇ ਨਾਲ ਦਿਆਂ ਘਰੇ ਆਏਗਾ। ਮੰਨੇਗੀ ਬਾਬਿਆਂ ਨੂੰ?
ਨਾ, ਮੈਂ ਨਹੀਂ ਮੰਨਦਾ, ਫਿਰ ਜਾ।
ਤੇ ਮੰਨੀ ਬਾਬਿਆਂ ਨੂੰ ਫਿਰ ਜਾ ਤੇ ਤਰੀ ਵੜ ਜਾ, ਤੈਨੂੰ ਮੈਂ ਸ਼ਰਾਫ ਦਿੰਦਾ ਈ। ਤੁਹਾਡਿਆਂ ਕੱਲ ਦੋ ਇੱਟਾਂ ਟੁੱਟਣਗੀਆਂ ਮਿਸਤਰੀਆਂ ਕੋ।
ਤਿੰਨ ਰੁਪਏ ਦਿਓ।
ਬਾਬਾ ਤੈਨੂੰ
ਸੱਤ ਰੁਪਏ ਦੀ ਇੱਟ ਤੇ ਵੀ ਝੂਠ ਮਾਰਿਆ ਈ।
ਤੈਨੂੰ ਜ਼ੁਕਾਮ ਲੱਗਾ ਲੱਗਦਾ।
ਪੂੰਝੇਗਾ?
ਜਾ ਕੇ ਜਾ ਕੇ ਜਾ ਕੇ ਬੇਦੀ ਤੋਂ ਵੀਹਾਂ ਦੀ ਦਵਾਈ ਲੈ ਲਈ।
ਆ ਲੈ ਪੂੰਝ ਲੈ। ਚੱਲ ਵੇ, ਤੈਨੂੰ ਮੈਂ ਸ਼ਰਾਬ ਦਿੰਦਾ ਜੀ ਹੁਣ।
ਮੰਨੇਗਾ ਮੰਨੇਗਾ ਬਾਬਿਆਂ ਨੂੰ?
ਤੂੰ ਮੰਨੇਗਾ ਬਾਬਿਆਂ ਨੂੰ? ਤੂੰ ਮੈਨੂੰ ਕੁੱਖ ਨਹੀਂ ਪਾਇਆ, ਤੂੰ ਮੇਰਾ ਟਾਈਮ ਖਰਾਬ ਕੀਤਾ। ਮੈਂ ਪੰਜਾਂ ਘਰਾਂ 'ਚ ਮੰਗ ਲੈਣਾ ਇਹਨੇ ਤੈਨੂੰ।
ਤੂੰ ਮੇਰੀ ਗੱਲ ਸੁਣ ਬਾਬਾ, ਮੇਰੀ ਗੱਲ ਸੁਣ, ਔਖਾ ਕਾਹਤੋਂ ਹੋਣ ਡਿਆ ਵਾ?
ਔਖਾ ਨਾ ਹੋਵਾਂ ਤੇ ਕੀ ਹੋਵਾਂ? ਤੇ ਜੜੀ ਬੂਟੀਆਂ ਪਾਵਾਂ ਤੈਨੂੰ ਮੈਂ?
ਯਾਰ ਘਰੇ ਮੇਰੀ ਸੁਣ ਗੱਲ, ਮੇਰੇ ਉਪਾਏ ਦਾ ਹੱਲ ਕਰ ਸਾਰੇ, ਮੈਂ ਤੈਨੂੰ ਜੋ ਕਹੇਗਾ ਉਹ ਦੇ ਦੂੰ।
ਦੱਸ ਬਾਬੇ ਨੂੰ।
ਘਰੇ ਕਲੇਸ਼ ਬੜੇ ਹੁੰਦੇ।
ਤੂੰ ਪੈਗ ਨਾ ਲਾਇਆ ਕਰ, ਕਲੇਸ਼ ਆਪੇ ਮੁੱਕ ਜੂ।
ਯਾਰ ਪੈਗ ਮੈਂ ਲਾਉਂਦਾ, ਘਰਦਿਆਂ ਦੇ ਜਾਂ ਕੀ ਸਬਬ?
ਤੇ ਘਰਦਿਆਂ ਦੀਆਂ ਜਦੋਂ ਲੂਤੀਆਂ ਦੇ ਨਾ ਆ ਕੇ ਉਹ ਕਲੇਸ਼ ਹੀ ਹੁੰਦਾ ਪੁੱਤ, ਉਹ ਕੀ ਹੁੰਦਾ?
ਨਹੀਂ ਹੁੰਦਾ।
ਹੁੰਦਾ ਪੁੱਤਰਾ, ਐਵੇਂ ਨਾ ਜਾਨੀ ਬਾਬਿਆਂ ਨੂੰ।
ਨਹੀਂ ਹੁੰਦਾ।
ਜਿਹੜੇ ਘਰ 'ਚ ਸ਼ਰਾਬ, ਉਸਾ ਘਰ ਖਰਾਬ ਸਮਝ ਲਓ। ਸ਼ਰਾਬ ਜਿਹੜੀ ਆ ਖਰਾਬ ਆ।
ਮੇਰੀ ਸੁਣ ਗੱਲ, ਮੈਂ ਵੀ ਇੱਕ ਉਪਾਅ ਦੱਸਾਂ।
ਨਾ ਪੁੱਤਰਾ। ਦੱਸ।
ਜਿੱਥੇ ਮੈਂ ਕੱਲ ਪੈਗ ਲਾਉਣ ਡਿਆ, ਉੱਥੇ ਤੂੰ ਹੀ ਬੈਠਾ।
ਆ ਪੁੱਤ, ਤੂੰ ਮੈਨੂੰ ਵੇਖਿਆ ਨਾ ਕਿਤੇ ਉਦਾਂ ਹੀ ਭੁਲੇਖਾ ਪੈ ਗਿਆ ਤੈਨੂੰ। ਮੈਂ ਤੇ ਇਹੋ ਜਿਹੇ ਕੰਮ 'ਚ ਜਾਂਦਾ ਨਹੀਂ।
ਕਿਉਂ ਨਹੀਂ ਜਾਂਦਾ?
ਮੈਂ ਤੇ ਇਹੋ ਜਿਹੇ ਬੰਦੇ ਦੇ ਮਕਾਨੇ ਨਾ ਜਾਵਾਂ।
ਅੱਛਾ।
ਤੂੰ ਮੰਨੇਗਾ ਬਾਬਿਆਂ ਨੂੰ?
ਨਹੀਂ ਮੰਨਦਾ।
ਬਸ ਠੀਕ ਹੈ, ਮੰਨੀ ਵੀ ਨਾ।
ਚੱਲ ਫਿਰ ਮੇਰੀ ਗੱਲ ਸੁਣ ਦੱਸ ਬਾਬਾ ਇੱਕ।
ਦੱਸ।
ਯਾਰ ਕੋਠੀ ਪਾਉਣ ਦੇ ਤੰਗੀ ਬੜੀ ਆਉਣ ਡਈ ਪੈਸਿਆਂ ਦੀ।
ਕੋਠੀ ਪਾਉਣ ਦੇ ਤੰਗੀ ਹੁੰਦੀ ਆ?
ਆਹੋ।
ਸਭ ਤੋਂ ਪਹਿਲਾਂ ਲੋਫਰ ਗਿਰੀ ਢਾਓ।
ਉਹ ਕੀ ਹੁੰਦੀ?
ਜਿਹੜਾ ਤੇ ਕੁੱਤੇ ਵਾਂਗੂ ਫਿਰਦਾ ਜੇ। ਤਾਂ ਕੰਮ ਬੰਦਿਆਂ ਵਾਲਾ ਕਰੋ ਕੋਈ, ਸਮਝ ਲੱਗੀ?
ਲੈ ਲੱਗੀ ਲੱਗੀ।
ਤੇ ਇੱਕ ਗੱਲ ਹੋਰ, ਜਦੋਂ ਕੱਲ ਇੱਟ ਰੱਖਣੀ ਆ ਕੇ ਮਿਸਤਰੀਆਂ ਨੇ, ਤੇ ਲਾਚੀਆਂ ਰੱਖਣੀ ਉੱਤੇ।
ਹਾਂ। ਹਾਂ। ਅੱਛਾ।
ਜਦੋਂ ਇੱਟ ਰੱਖਣੀ ਆ ਨਾ, ਲਾਚੀਆਂ ਪਾ ਦੀ ਦੋ।
ਹਾਂ। ਚਾਹ ਚ?
ਉਹ ਮੂਰਖਾ, ਚਾਹ ਚ ਨਹੀਂ।
ਮਿਸਤਰੀਆਂ ਦੀ? ਹਾਂ।
ਜਦੋਂ ਉਹਨਾਂ ਥੱਲੇ ਪਾਉਣਾ ਨਾ ਸੀਮਟ ਪਾਉਣਾ ਇੱਟ ਰੱਖਣ ਤੋਂ ਪਹਿਲਾਂ, ਉਹ ਚ ਦੋ ਲਾਚੀਆਂ ਰੱਖਦੀ।
ਹਾਂ। ਬਾਬਾ ਕੰਧ ਤੇ ਵੱਡੀ ਹੋ ਗਈ ਆ, ਲਾਚੀਆਂ ਥੱਲੇ ਕਿੱਦਾਂ ਰੱਖਾਂਗੇ?
ਜਿੰਨੀਆਂ ਤੇਰੀਆਂ ਉਹ ਮੂਰਖਾ, ਜਿੱਥੇ ਵੀ ਆ- ਜਿੰਨੀ ਕੁ ਕੰਧ ਹੈਗੀ ਉਹ ਤੋਂ ਤਾਂ ਲਾ ਇੰਨੀ ਕੰਧ ਚੱਲ ਗਈ ਆ ਨਾ, ਉੱਥੇ ਪਾ ਕੇ ਸੀਮਟ ਪੈਣਾ ਨਾ, ਉੱਤੇ ਇੱਟ ਰੱਖ ਦਿਆ।
ਉਹ ਤਾਂ ਚੱਲ ਗਈ ਆ। ਸੀਮਟ ਪੈ ਗਿਆ।
ਇੱਟ ਰੱਖਣ ਤੋਂ ਪਹਿਲਾਂ ਦੋ ਲਾਚੀਆਂ ਰੱਖ ਦੀ।
ਠੀਕ ਆ।
ਤੇਰੀਆਂ ਸਾਰੀਆਂ ਮੁਸੀਬਤਾਂ ਦੂਰ ਹੋ ਜਾਣਗੀਆਂ। ਤੇ ਦੇਂਗਾ ਪੈਂਟ ਕੋਟ ਬਾਬਿਆਂ ਨੂੰ?
ਦਵਾਂਗੇ। ਤੇ ਫਿਰ ਮੇਰੀ ਗੱਲ ਸੁਣ, ਫਿਰ ਲਾਚੀਆਂ ਕੱਢ ਲਈਏ ਵਿੱਚੋਂ?
ਤੇਰਾ ਨੀ ਕੁਝ ਹੋ ਸਕਦਾ। ਚਲੋ ਓਏ ਆਪਾਂ ਚੱਲੀਏ।
ਉਹ ਮੇਰੀ ਸੁਣ ਗੱਲ ਬਾਬਾ, ਔਖਾ ਹੋਈ ਜਾਂਦਾ ਏ।
ਤੇ ਮੂਰਖ ਨੇ।
ਚੱਲ ਉਪਾਅ ਤੇ ਕਰਤਾ ਸੀ, ਜਿਹੜੀ ਦੋ ਲਾਚੀਆਂ ਖਰਾਬ ਹੋ ਗਈਆਂ।
ਉਹ ਮੂਰਖਾ, ਤੂੰ ਦੋਵਾਂ ਲਾਚੀਆਂ ਨੂੰ ਰੋਈ ਜਾਂਦਾ, ਤੇਰਾ ਜੇ ਬੜਾ ਕੁਝ ਖਰਾਬ ਹੋਣਾ ਗਾਂਹ ਜਾ ਕੇ, ਜੇ ਤੂੰ ਮੇਰੀ ਗੱਲ ਨਾ ਮੰਨੀ ਤੇ।
ਮੇਰੀ ਸੁਣ ਫਿਰ ਬਾਬਾ ਗੱਲ ਇੱਕ।
ਸੁਣਾ।
ਯਾਰ ਕੀ ਕਰੀਏ, ਕੰਮ ਕਾਰ ਨਹੀਂ ਚੱਲਣ ਦੇ।
ਚੱਲ ਛੇਤੀ ਕਰ, ਮੇਰਾ ਸੱਪ ਤੰਗ ਕਰਨ ਡਿਆ ਈ।
ਸੱਪ ਨੇ ਕੀ ਨਹੀਂ ਦਈ?
ਓਏ ਤੇਰੇ ਵਰਗੇ ਦੀਆਂ ਗੱਲਾਂ ਸੁਣ ਕੇ ਖਰਾਬ ਹੋ ਗਿਆ ਤੇ।
ਲਿਆ ਮੈਂ ਘਰੇ ਲੰਮੇ ਪਾ ਦਿੰਦਾ।
ਲੰਮੇ ਪਾ ਦਿੰਦੇ, ਬੱਚਾ ਵਾ ਆ। ਤੇਰੇ ਵਰਗੇ ਦੇ ਮੱਥੇ ਤੇ ਕਿਤੇ ਲੜ ਗਿਆ ਨਾ, ਦੋ ਦਿਨ ਫੂਸੀ ਨਹੀਂ ਆਉਣੀ।
ਬਾਬਾ ਕੜਛੀ ਨਾ ਮਾਰਦੀ।
ਇਹ ਕੜਛੀ ਨਹੀਂ ਵੱਜਦੀ, ਇਹ ਬਾਬਿਆਂ ਦੀ ਕੜਛੀ ਆ।
ਚੱਲ ਮੇਰੀ ਸੁਣ ਗੱਲ ਯਾਰ, ਮੈਂ ਖੇਤੀ ਦੇ ਸਾਰੇ ਸੰਦ ਬਣਾਏ, ਸਾਰੇ ਸਾਰੇ ਸੰਦ ਬਣਾਏ, ਪਰ ਵਾਹੁਣ ਨੂੰ ਪੈਲੀ ਨਹੀਂ ਹੈਗੀ।
ਸਾਰੇ? ਕਲਾ ਟਰੈਕਟਰ ਹੀ ਆ। ਮੈਂ ਉਹਨੂੰ ਪੈਲੀ ਨਹੀਂ ਹੈਗੀ?
ਨਹੀਂ ਹੈਗੀ।
ਤੇ ਪਹਿਲਾਂ ਲੂਲੂਰ ਫਿਰਿਆ, ਉਹ ਵੇਚ ਗਈ ਸਾਰੀ ਪੂਰਾ ਹੈਗੀ ਸੀ।
ਹੈਗੀ ਹੀ?
ਹੈਗੀ ਸੀ, ਵੇਚ ਗਈ ਸਾਰੀ।
ਤੈਨੂੰ ਕਿੱਦਾਂ ਪਤਾ? ਤੂੰ ਰਜਿਸਟਰੀ ਕਢਾ ਕੇ ਵੇਖੀ?
ਮੈਂ ਲੰਮੀ ਬਾਬਾ ਕੜਛੀ ਵਾਲਾ।
ਅੱਛਾ।
ਹਾਂ, ਤੈਨੂੰ ਕੀ ਪਤਾ?
ਮੈਨੂੰ ਲੱਗਦਾ ਬਾਬਾ ਤੂੰ ਮੇਰਾ ਨੱਕ ਲਾ ਦੇਣਾ।
ਉਹ ਨੱਕ ਨਹੀਂ ਲੱਥਦਾ, ਮੰਨੇਗਾ ਬਾਬਿਆਂ ਨੂੰ?
ਤੂੰ ਬਾਬਾ ਹੁਣ ਮੈਨੂੰ ਇਹ ਦੱਸ ਵੀ ਪੈਲੀ ਤੇ ਵੇਖ ਗਈ ਤਾਂ ਹੁਣ ਮੈਂ ਸੰਦਾਂ ਦਾ ਕੀ ਕਰਾਂ?
ਸੰਦ ਵੀ ਵੇਚਦੇ ਫਿਰ।
ਅੱਛਾ।
ਹਾਂ।
ਨਾਲੇ ਪੈਸੇ ਵਾਧੂ ਹੋ ਜਾਣਗੇ, ਕੋਠੀ ਪਊ ਦਿਨਾਂ ਚ।
ਮੇਰਾ ਤੇ ਫੇਰ ਬਾਬਾ ਮੇਰੀ ਗੱਲ ਸੁਣ, ਜੇ ਮੇਰੀ ਕੋਠੀ ਪੈ ਵੀ ਗਈ, ਸੰਦ ਮੈਂ ਵੇਚਤੇ, ਉਹਦੇ ਸਿਰੋਂ ਤੇ ਮੈਂ ਕਮਾਈ ਖਾਂਦਾ, ਤੇ ਬਾਅਦ ਚ ਮੈਂ ਕੀ ਕਰੂੰਗਾ?
ਬਾਅਦ ਚ ਰੋਡ ਤੇ ਬਹਿ ਕੇ ਮੇਰੇ ਕੋਲ ਮੰਗਣ ਡਿਆ ਵੀ। ਆ ਜਾ ਹੁਣ ਬਸ।